ਆਉਣ ਦੀ ਖੁਸ਼ੀ ਓਨੀ ਹੀ ਹੈ ਜਿੰਨੀ ਕਿਸੇ ਵੀ ਬੰਦੇ ਨੂੰ ਆਪਣੇ ਘਰੇ ਜਾਂ ਆਪਣੇ ਵਤਨ, ਆਪਣੀ ਮਿੱਟੀ ਤੇ ਆਉਣ ਦੀ ਖੁਸ਼ੀ ਹੈ। ਮੈਂ ਵੀ ਬੜਾ ਪਿਆਰ ਮਿਲ ਰਿਹਾ ਲੋਕਾਂ ਤੋਂ। ਇਹਨਾਂ ਵਾਸਤੇ ਮੈਂ ਮੁੱਖ ਮੰਤਰੀ ਨਹੀਂ ਹੈਗਾ ਜੀ, ਇਹਨਾਂ ਵਾਸਤੇ ਮੈਂ ਇਹਨਾਂ ਦਾ ਕਿਸੇ ਦਾ ਪੁੱਤ ਆਂ, ਕਿਸੇ ਦਾ ਭਤੀਜਾ, ਕਿਸੇ ਦਾ ਪੋਤਾ। ਸੋ ਇਹ ਤਾਂ ਸਾਡੇ ਪਿੰਡ ਦੇ ਹੀ ਨੇ।
ਜਦੋਂ ਵੀ ਪਿੰਡ ਆਉਣੇ ਬੜਾ ਪਿਆਰ ਮਿਲਦਾ। ਤੁਸੀਂ ਕਿਹਾ ਕਿ ਅੱਜ ਵੀ ਰਾਜਨੀਤਿਕ ਭਾਸ਼ਣ ਤੁਸੀਂ ਨਹੀਂ ਦੇਣਾ ਆਮ ਲੋਕਾਂ ਨੂੰ।
ਆ ਮੈਂ ਇੱਥੇ ਭਾਸ਼ਣ ਨਹੀਂ ਦਿੰਦਾ, ਨਾ ਹੀ ਮੈਂ ਇੱਥੇ ਵੋਟਾਂ ਮੰਗਾਂ ਆਇਆ। ਆਪ ਹੀ ਪਿੰਡ ਦੇ ਲੋਕ ਤਾਂ ਨਾਲ ਹੀ ਸਾਥ।
ਸਰ, ਮੈਗਾ ਪੀਟੀਐਮ ਤੇ ਸਰ, ਮੈਗਾ ਪੀਟੀਐਮ ਤੇ ਇਲਜ਼ਾਮ ਲੱਗੇ ਨੇ ਕਿ ਉਹਦੇ ਚ ਪੀਆਰ ਐਕਸਰਸਾਈਜ਼ ਹੈ, ਉਹਦੇ ਵਿੱਚ ਜਿਹੜਾ ਪੇਰੈਂਟਸ ਨੂੰ ਚਾਰ ਪੇਜ ਦਾ ਬੁੱਕਲੈਟ ਦੇਣਾ ਹੈ।
ਮਨਰੇਗਾ ਨੂੰ ਦੇਖ ਕੇ ਕਿਵੇਂ ਦੇਖਦੇ ਹੋ? ਨਾਮ
ਦੇਖੋ, ਵੀਹ ਤਰੀਕ ਨੂੰ ਮੈਂ ਮੈਗਾ ਪੀਟੀਐਮ ਹੈ। ਬੱਚਿਆਂ ਦੀ ਪਰਫਾਰਮੈਂਸ ਬਾਰੇ ਮਾਪਿਆਂ ਨੂੰ ਪੁੱਛਣ ਦਾ ਹੱਕ ਵੀ ਹੈ ਤੇ ਫਰਜ਼ ਵੀ ਹੈ। ਉਹ ਜਾਣ, ਪੁੱਛਣ ਕਿ ਕਿਹੜੇ ਟੀਚਰ ਜਿਹੜੇ ਨੇ ਉਹ ਬੱਚੇ ਬਾਰੇ ਕੀ ਰਾਏ ਰੱਖਦੇ ਨੇ, ਤੇ ਟੀਚਰਾਂ ਨੂੰ ਵੀ ਪਤਾ ਲੱਗੂਗਾ ਕਿ ਸਕੂਲ ਤੋਂ ਬਾਹਰ ਜਾ ਕੇ ਬੱਚਾ ਕਿਹੜੇ ਮਾਹੌਲ 'ਚ ਰਹਿੰਦਾ ਹੈ, ਤੇ ਜਿਹੜੇ ਪੇਰੈਂਟਸ ਨੇ ਉਹਨਾਂ ਨੂੰ ਪਤਾ ਲੱਗੂਗਾ ਕਿ ਸਾਡਾ ਬੱਚਾ ਸਕੂਲ ਆ ਕੇ ਕਿਹੜੇ ਮਾਹੌਲ 'ਚ ਪੜ੍ਹ ਰਿਹਾ ਹੈ। ਸੋ ਇਹ ਬਹੁਤ ਜ਼ਰੂਰੀ ਹੈ। ਪਹਿਲਾਂ ਸਰਕਾਰੀ ਸਕੂਲਾਂ 'ਚ ਪੀਟੀਐਮ ਹੁੰਦੀ ਨਹੀਂ ਸੀ। ਮੈਂ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਗਿਣਤੀ 'ਚ ਮਾਪੇ ਜਿਹੜੇ ਨੇ ਉਹ ਜ਼ਰੂਰ ਟਾਈਮ ਕੱਢਣ ਆਪਣੇ ਬੱਚੇ ਦੀ, ਆਪਣੇ ਬੱਚੇ ਦੇ ਫਿਊਚਰ ਵਾਸਤੇ ਤੇ ਹੌਸਲਾ ਵਧਾਉਣ ਵਾਸਤੇ।
ਸਰ, ਉਹਦੇ ਚ ਉਹ ਕਹਿ ਰਹੇ ਨੇ ਵੀ ਉਹ ਕਹਿ ਰਹੇ ਨੇ।
ਸਰ, ਮਨਰੇਗਾ ਦਾ ਨਾਮ ਚੇਂਜ ਕੀਤਾ ਗਿਆ ਕੀ?
ਕੱਲੇ ਨਾਮ, ਤੁਸੀਂ ਨਾਮ ਤੇ ਕਿਉਂ ਖੜੇ ਹੋ? ਮਨਰੇਗਾ ਦਾ ਜਿਹੜਾ ਸਾਰਾ ਸਟਰਕਚਰ ਹੀ ਚੇਂਜ ਕਰਤਾ ਉਸ ਕਾਨੂੰਨ ਦਾ। ਉਹ ਕਹਿੰਦੇ ਇੱਕ ਸੌ ਪੱਚੀ ਦਿਨ ਕਰ ਦਾਂਗੇ, ਪਰ ਕੰਮ ਬੰਦ ਕਰਤੇ ਸਾਰੇ। ਟੋਬਾ ਨਹੀਂ ਤੁਸੀਂ ਬਣਾ ਸਕਦੇ, ਖਾਲ ਨਹੀਂ, ਕੋਈ ਇਰੀਗੇਸ਼ਨ ਦਾ ਕੰਮ ਨਹੀਂ ਕਰ ਸਕਦੇ, ਕੰਸਟਰਕਸ਼ਨ ਦਾ ਕੰਮ ਨਹੀਂ ਕਰ ਸਕਦੇ। ਫਿਰ ਕਿੱਥੇ ਕਿੱਥੇ ਕਰਾਉਂਗੇ ਕੰਮ ਉਹਨਾਂ ਤੋਂ? ਤੇ ਚਾਲੀ ਪਰਸੈਂਟ ਕਹਿੰਦੇ ਸਟੇਟ ਦੇਊਗੀ, ਪਹਿਲਾਂ ਦਸ ਪਰਸੈਂਟ ਸੀ। ਸੋ ਇਹ ਤਾਂ ਇੱਕ ਇੱਕ ਕਿਸਮ ਦਾ ਨਰੇਗਾ ਦੀ ਸਕੀਮ ਨੂੰ ਬੰਦ ਕਰਨ ਦਾ ਹੀ ਹੈ। ਤੁਸੀਂ ਨਾਮ ਦੇ ਚੱਕਰਾਂ 'ਚ ਨਾ ਪਾਓ। ਇਹਨਾਂ ਕੀ ਲੈਣਾ ਨਾਮ ਤੋਂ? ਇਹਨਾਂ ਨੂੰ ਪੁੱਛ ਕੇ ਦੇਖੋ ਨਾਮ ਤੋਂ ਕੀ ਲੈਣਾ ਇਹਨਾਂ ਨੇ। ਇਹਨਾਂ ਨੂੰ ਇਹਨਾਂ ਨੂੰ ਕੰਮ ਨਾਲ ਮਤਲਬ ਹੈ, ਸਾਨੂੰ ਦਿਹਾੜੀ ਮਿਲ ਜੂਗੀ। ਪਹਿਲਾਂ ਸੌ ਦਿਨ ਤੱਕ ਕਦੇ ਪੂਰਾ ਹੋਇਆ ਨਹੀਂ, ਇੱਕ ਸੌ ਪੱਚੀ ਕਿਵੇਂ ਕਰ ਦੋਗੇ? ਉਤੋਂ ਕੰਮਾਂ ਤੇ ਪਾਬੰਦੀ ਲਾਤੀ। ਹਮੇਸ਼ਾ ਕੁਹਾੜੀ ਜਿਹੜੀ ਹੈ ਉਹ ਗਰੀਬਾਂ ਤੇ ਹੀ ਚੱਲਦੀ ਹੈ। ਪਹਿਲਾਂ ਅਗਨੀਵੀਰ ਕੀਤਾ ਇਹਨਾਂ ਨੇ ਵੀ ਫੌਜ ਦੇ ਵਿੱਚ ਅਗਨੀਵੀਰ ਤਿੰਨ ਸਾਲਾਂ ਵਾਸਤੇ, ਤਿੰਨ ਸਾਲਾਂ ਬਾਅਦ ਸਾਬਕਾ ਫੌਜੀ ਬਣਾ ਕੇ ਭੇਜ ਦਿੰਦੇ ਨੇ। ਕੀ ਕਰੋਗੇ ਤੁਸੀਂ?
ਮਾਨ ਸਾਹਿਬ, ਹੋਰ ਵੀ ਬਿੱਲ ਆ ਰਹੇ ਨੇ, ਬਿਜਲੀ ਸੋਧ ਬਿੱਲ ਆ ਰਹੇ ਆ, ਉਸ ਦਾ ਕਿਸਾਨ ਵੀ ਵਿਰੋਧ ਕਰ ਰਹੇ ਨੇ।
ਵਿਰੋਧ ਕਰਾਂਗੇ। ਪੰਜਾਬ ਦੇ ਹੱਕ ਦੇ ਵਿੱਚ ਜਿਹੜਾ ਹੋਊਗਾ ਉਹਦਾ ਅਸੀਂ ਸਮਰਥਨ ਕਰਾਂਗੇ। ਜਿਹੜਾ ਵੀ ਪੰਜਾਬ ਦਾ ਵਿਰੋਧੀ ਬਿੱਲ ਹੈ, ਪੰਜਾਬ ਦੇ ਹੱਕ ਜਿਹਦੇ ਨਾਲ ਲਤਾੜੇ ਜਾਂਦੇ ਹੋਣ, ਪੰਜਾਬ ਦੇ ਲੋਕਾਂ ਦੇ ਜਿਹੜੇ ਅਧਿਕਾਰ ਨੇ ਉਹ ਉਹ ਖਤਮ ਹੁੰਦੇ ਹੋਣ, ਅਸੀਂ ਡਟ ਕੇ ਉਹਦਾ ਵਿਰੋਧ ਕਰਾਂਗੇ।